ਮੇਰੀ ਜਾਨ ਆ ਜੋ ਮੇਰੇ ਗ੍ਰੈਂਡਸਨ, ਗ੍ਰੈਂਡ ਡਾਟਰ, ਉਹ ਮੇਰੀ ਜਾਨ, ਮੈਂ ਉਹਨਾਂ ਤੋਂ ਬਗੈਰ ਨਹੀਂ ਰਹਿ ਸਕਦੀ। ਅਗਰ ਨਹੀਂ ਮੈਨੂੰ ਭੇਜਣਾ ਨਾ, ਮੈਂ ਮਰ ਜਾਵਾਂ। ਮੈਨੂੰ ਰੱਬ, ਮੈਂ ਅਰਦਾਸ ਕਰਨੀ ਵੀ ਰੱਬਾ ਮੈਨੂੰ ਮੌਤ ਦੇ ਦੇ, ਪਰ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ। ਨਾ ਮੈਨੂੰ ਕੋਈ ਪਤਾ ਹੀ ਹੈ, ਨਾ ਮੈਨੂੰ ਅਜੇ ਪਤਾ ਹੀ ਚੱਲਦਾ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਗੱਲ ਕਰ ਰਹੀ ਸੀ ਆਪਣੇ ਬੇਟੇ ਨਾਲ ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਮੇਰਾ ਗ੍ਰੈਂਡਸਨ, ਮੈਂ ਮਨਜੋਤ ਨੂੰ ਮੈਂ ਕਹਿੰਨੀ ਆ ਵੀ ਉਹ ਆ ਜਾ। ਉਹ ਮੈਨੂੰ ਕਹਿੰਦਾ, "ਮਾਂ, ਤੂੰ ਕਹਾਂ ਹੈ? ਇੰਡੀਆ ਹੈ, ਅਮਰੀਕਾ ਨਹੀਂ ਹੈ। ਮਨਜੋਤ ਅਮਰੀਕਾ ਮੈਂ।" ਰਾਤ ਨੀਂਦ ਨਹੀਂ ਆਉਂਦੀ। ਮੈਂ 4 ਵਜੇ ਦੀ ਉੱਠੀ ਹਾਂ, 12 ਵਜੇ ਸੌਂ ਕੇ 4 ਵਜੇ ਦੀ ਉੱਠੀ, ਸਾਰਾ ਦਿਨ ਮੈਂ ਇਸ ਤਰ੍ਹਾਂ ਹੀ ਰਹਿੰਦੀ। ਆਪਣੇ ਆਪ ਨੂੰ ਮੈਨੂੰ ਪਤਾ ਨਹੀਂ ਚੱਲਦਾ ਵੀ ਮੈਂ ਅਮਰੀਕਾ ਕਿ ਇੰਡੀਆ। ਕੱਲ ਮੈਂ ਗੱਲ ਕਰ ਰਹੀ ਸੀ ਆਪਣੇ ਬੇਟੇ ਨਾਲ ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਮੇਰਾ ਗ੍ਰੈਂਡਸਨ, ਮੈਂ ਮਨਜੋਤ ਨੂੰ ਮੈਂ ਕਹਿੰਨੀ ਆ ਵੀ ਉਹ ਆ ਜਾ। ਉਹ ਮੈਨੂੰ ਕਹਿੰਦਾ, "ਮਾਂ, ਤੂੰ ਕਹਾਂ ਹੈ? ਇੰਡੀਆ ਹੈ, ਅਮਰੀਕਾ ਨਹੀਂ ਹੈ। ਮਨਜੋਤ ਅਮਰੀਕਾ ਮੈਂ।" ਮੇਰੇ ਕੋ ਆਪਣੇ ਆਪ ਨੂੰ ਨਹੀਂ ਪਤਾ ਚੱਲਦਾ ਵੀ ਮੈਂ ਕੀ ਕਵਾਂ। ਮੈਨੂੰ ਦਿਮਾਗ ਨਹੀਂ ਕੰਮ ਕਰਦਾ, ਸੋਚ। ਭਾਈ ਸਾਨੂੰ ਪੁੱਛ ਲਓ, ਰਾਤ ਨੀਂਦ ਨਹੀਂ ਆਉਂਦੀ। ਮੈਂ 4 ਵਜੇ ਦੀ ਉੱਠੀ ਹਾਂ, 12 ਵਜੇ ਸੌਂ ਕੇ 4 ਵਜੇ ਦੀ ਉੱਠੀ, ਸਾਰਾ ਦਿਨ ਮੈਂ ਇਸ ਤਰ੍ਹਾਂ ਹੀ ਰਹਿੰਦੀ।
ਤੁਸੀਂ ਸਮਝ ਸਕਦੇ ਹੋ ਕਿ 33 ਸਾਲ ਤੁਸੀਂ ਇੱਕ ਇਹੋ ਜਿਹੇ ਦੇਸ਼ 'ਚ ਰਹੇ ਹੋ ਔਰ ਅੱਜ ਇੱਕ ਦੂਜੇ ਦੇਸ਼ 'ਚ ਰਹਿ ਰਹੇ ਹੋ। ਬੜੀ ਮੁਸ਼ਕਲ ਦੀ ਘੜੀ ਵੀ ਹੈ ਕਿਉਂਕਿ ਜੈਟ ਲੈਗ ਵੀ ਹੋਏਗਾ, ਉੱਥੋਂ ਦਾ ਟਾਈਮ ਡਿਫਰੈਂਸ, ਇੱਥੋਂ ਦਾ ਟਾਈਮ ਡਿਫਰੈਂਸ ਹੈ, ਲੇਕਿਨ ਪਰਿਵਾਰ ਤੋਂ ਜਿਹੜਾ ਕਹਿੰਦੇ ਕਿ ਦੂਰੀ ਜਿਹੜੀ ਹੁੰਦੀ ਹੈ, ਉਹਦਾ ਵਿਛੋੜਾ ਜਿਹੜਾ ਹੈ, ਉਹ ਵੀ ਬੜਾ ਤੰਗ ਕਰਦਾ ਹੈ। ਮੋਦੀ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਿਉਂਕਿ ਇੱਕ ਮੀਡੀਆ ਇੱਕ ਜ਼ਰੀਆ ਹੁੰਦਾ ਹੈ, ਸਰਕਾਰਾਂ ਔਰ ਆਮ ਲੋਕਾਂ ਦੀਆਂ ਮੁਸੀਬਤਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰਦਾ ਹੈ। ਕੋਈ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ? ਕਿਉਂਕਿ ਤੁਹਾਡੇ ਲਈ ਤੇ ਪੈਸਾ, ਰੁਪਿਆ ਪੈਸਾ ਕੋਈ ਮਤਲਬ ਨਹੀਂ ਰੱਖਦਾ, ਲੇਕਿਨ ਬੱਚਿਆਂ ਦੇ ਕੋਲ ਜਿਹੜੇ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ ਤੁਸੀਂ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤੇ ਇਹੀ ਰਿਕੁਐਸਟ ਕਰਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਵਾਪਸ ਮੇਰੀ ਫੈਮਿਲੀ ਕੋਲ ਭੇਜਿਆ ਜਾਵੇ ਤੇ ਉਹ ਮੈਨੂੰ ਸਭ ਤੋਂ ਬੈਟਰ ਹੈ। ਮੈਂ ਪੈਸੇ ਇੱਥੇ ਲੈ ਕੇ ਕੀ ਕਰਨੇ? ਮੈਨੂੰ ਮੇਰੀ ਜਾਨ ਆ ਜੋ ਮੇਰੇ ਗ੍ਰੈਂਡਸਨ, ਗ੍ਰੈਂਡ ਡਾਟਰ, ਉਹ ਮੇਰੀ ਜਾਨ, ਮੈਂ ਉਹਨਾਂ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਇਹਦੋਂ ਤਾਂ ਫਿਰ ਮੈਂ ਮਰ ਜਾਵਾਂ ਤਾਂ ਮੈਨੂੰ ਵਧੀਆ। ਅਗਰ ਨਹੀਂ ਮੈਨੂੰ ਭੇਜਣਾ ਨਾ, ਮੈਂ ਮਰ ਜਾਵਾਂ। ਮੈਨੂੰ ਰੱਬ, ਮੈਂ ਅਰਦਾਸ ਕਰਨੀ ਵੀ ਰੱਬਾ ਮੈਨੂੰ ਮੌਤ ਦੇ ਦੇ, ਪਰ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ।
ਨਹੀਂ, ਚਲੋ, ਉਮੀਦ, ਮੈਂ ਕਹਿੰਦਾ ਜੀ, ਉਮੀਦ ਜਿਹੜੀ ਹੈ ਆਪਾਂ ਸਾਨੂੰ ਰੱਖਣੀ ਵੀ ਚਾਹੀਦੀ ਹੈ ਔਰ ਅਸੀਂ ਉਸ ਸਿੱਖੀ ਦੇ ਵਿੱਚੋਂ ਆ ਜਿੱਥੇ ਗੁਰੂ ਸਾਹਿਬ ਨੇ ਆਪਣੇ ਬੱਚੇ ਵਾਰੇ ਸੀ ਔਰ ਉਸ ਤੋਂ ਹੀ ਸੇਧ ਲੈਣ ਦੀ ਜ਼ਰੂਰਤ ਹੈ, ਕਿਉਂਕਿ ਠੀਕ ਹੈ, ਮੁਸ਼ਕਲਾਂ ਦਾ ਵਕਤ ਹੈ ਤੁਹਾਡੇ ਲਈ, ਬਹੁਤ ਮੁਸ਼ਕਲ ਹੈ, ਲੇਕਿਨ ਇੱਕ ਪਰਿਵਾਰ ਤੁਹਾਡਾ ਪੂਰਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਵਿੱਚ ਹੈ। ਹਰ ਬੰਦਾ ਜਿਹੜਾ ਤੁਹਾਡੀ ਮੁਸ਼ਕਲ ਦੇ ਵਿੱਚ ਤੁਹਾਡਾ ਸਾਥ ਬਣਿਆ ਹੋਇਆ, ਮਤਲਬ ਸਾਥ ਦੇ ਰਿਹਾ ਹੈ। ਤੁਹਾਨੂੰ ਲੱਗਦਾ ਕਿ ਤੁਹਾਨੂੰ ਵੀ ਹੌਸਲਾ ਰੱਖ ਕੇ ਚੰਗੇ ਦਿਨਾਂ ਦਾ ਇੰਤਜ਼ਾਰ ਕਰਨਾ ਚਾਹੀਦਾ, ਕਿਉਂਕਿ ਟਰੰਪ ਸਾਹਿਬ ਅੱਜ ਨੇ, ਸ਼ਾਇਦ ਕੱਲ ਨਹੀਂ ਹੋਣਗੇ, ਅਪੀਲ ਦਾ ਕੋਈ ਫੈਸਲਾ ਹੋਏਗਾ, ਇੰਤਜ਼ਾਰ ਹੋਏਗਾ ਤੁਹਾਨੂੰ ਵੀ ਕਿ ਇੱਕ ਦਿਨ ਤੁਸੀਂ ਜਿਸ ਦੇਸ਼ ਨੂੰ ਆਪਣਾ ਦੇਸ਼ ਬਣਾਇਆ ਸੀ, ਉੱਥੇ ਇੱਕ ਵਾਰ ਵਾਪਸ ਜਾਓਗੇ?
ਅਜੇ ਤੱਕ ਮੈਨੂੰ ਕੋਈ ਭਰੋਸਾ ਨਹੀਂ, ਨਾ ਮੈਨੂੰ ਕੋਈ ਪਤਾ ਹੀ ਹੈ, ਨਾ ਮੈਨੂੰ ਅਜੇ ਪਤਾ ਹੀ ਚੱਲਦਾ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਅਜੇ ਮੈਨੂੰ ਆਪਣੀ ਦੁਨੀਆ ਵਿੱਚ ਹੈ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਕੀ ਕਰੂੰ, ਕੀ ਨਹੀਂ ਕਰੂੰ।